ਜਦੋਂ ਸਿਹਤ ਸੇਵਾਵਾਂ ਦੀ ਗੱਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ punjab sarkar ਦੇ ਜਿਹੜੇ ਉਪਰਾਲੇ ਨੇ, ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀਗੀ ਉਸ ਵੇਲੇ ਜਿਹੜੇ ਸ਼ੁਰੂ ਕੀਤੇ ਗਏ ਉਪਰਾਲੇ ਸੀਗੇ, ਉਹ ਸੀਗੀ ਸਭ ਤੋਂ ਮੋਹਰੀ, ਜਿਹਦੇ ਬਹੁਤ ਵੱਡੇ ਵੱਡੇ ਫਲੈਕਸਾਂ ਵੀ ਲੱਗੇ ਸੀ, ਬੋਰਡ ਵੀ ਲੱਗੇ ਸੀ। ਇਸ ਗੱਲ ਤੇ ਵਿਵਾਦ ਵੀ ਹੋਇਆ ਸੀਗਾ ਕਿ ਇੱਥੇ ਬਾਦਲ ਸਾਹਿਬ ਦੀ ਤਸਵੀਰ ਕਿਉਂ ਲੱਗੀ ਹੈ। ਉਸ ਤੋਂ ਬਾਅਦ ਤਸਵੀਰਾਂ ਹਟਾਉਣ ਦਾ ਸਿਲਸਿਲਾ ਵੀ ਚੱਲਿਆ ਸੀ। ਉਹ ਚਰਚਾ ਸੀਗੀ ਸਭ ਤੋਂ ਵੱਧ ਐਂਬੂਲੈਂਸ ਸੇਵਾ 108 ਦੀ। 108 ਦੀ ਐਂਬੂਲੈਂਸ ਸੇਵਾ ਜਦੋਂ ਦਿਖਦੀ ਹੈ ਤਾਂ ਲੋਕਾਂ ਨੂੰ ਲੱਗਦਾ ਕਿ ਹਾਂ, ਅਸੀਂ ਸਹੀ ਜਗ੍ਹਾ ਤੱਕ ਪਹੁੰਚ ਸਕਦੇ ਹਾਂ, ਸਰਕਾਰੀ ਉਪਚਾਰ ਕਰਵਾ ਸਕਦੇ ਹਾਂ। ਲੇਕਿਨ ਉਹ ਸਰਕਾਰੀ ਉਪਚਾਰ ਕਰਵਾਉਣ ਵਾਲੀਆਂ ਐਂਬੂਲੈਂਸਾਂ ਜਿਹੜੀਆਂ ਹੈਗੀਆਂ ਨੇ, ਉਹ ਖੁਦ ਬਿਮਾਰ ਦਿਖਾਈ ਦਿੰਦੀਆਂ ਨੇ ਜਦੋਂ ਇਹ ਖਬਰਾਂ ਵੇਖਦੇ ਹਾਂ। ਐਂਬੂਲੈਂਸਾਂ ਦੀ ਹਾਲਤ ਜਿਹੜੀ ਹੈ ਖਬਰਾਂ ਵਿੱਚ ਨਿੱਤ ਦਿਖ ਰਹੀ ਹੈ। ਕਈ ਦਿਨਾਂ ਤੋਂ 108 ਐਂਬੂਲੈਂਸ ਯੂਨੀਅਨ ਜਿਹੜੀ ਹੈਗੀ ਹੈ ਉਹ ਧਰਨੇ ਉੱਪਰ ਹੈ, ਉਹ ਵੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਕਾਰਨ ਕੀ ਬਣੇ ਨੇ ਕਿ ਵਾਕਈ ਜਿਹੜੀ ਐਂਬੂਲੈਂਸਾਂ ਸਾਡੀ ਸੇਵਾ ਵਾਸਤੇ ਨੇ, ਉਹਨਾਂ ਦੀ ਖੁਦ ਦੀ ਸੇਵਾ ਹੋਣ ਵਾਲੀ ਹੈ? ਵੱਡੀ ਗੱਲ ਉਹ ਸਾਹਮਣੇ ਆਉਂਦੀ ਜਦੋਂ ਪੰਜਾਬ ਦੀ ਐਂਬੂਲੈਂਸ ਰਾਜਸਥਾਨ ਵਿੱਚ ਜਾ ਕੇ ਮੁਰੰਮਤ ਕਰਾਈ ਜਾਂਦੀ ਹੈ। ਇਹ ਸਾਰੀ ਗੱਲਬਾਤ ਉੱਪਰ ਚਾਨਣਾ ਪਾਉਣ ਲਈ 108 ਐਂਬੂਲੈਂਸ ਯੂਨੀਅਨ ਦੇ ਜਿਹੜੇ ਪੰਜਾਬ ਪ੍ਰਧਾਨ ਅਮਨਦੀਪ ਸਿੰਘ ਗਿੱਲ ਨੇ, ਉਹ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਗੱਲਬਾਤ ਕਰਦੇ ਆ। ਅਮਨਦੀਪ ਜੀ, ਅਸੀਂ ਖਬਰਾਂ ਸੁਣ ਰਹੇ ਹਾਂ, ਰੋਜ਼ ਦੇਖ ਰਹੇ ਹਾਂ, ਤੁਸੀਂ ਧਰਨੇ ਤੇ ਬੈਠੇ ਹੋ, ਪਹਿਲਾਂ ਤਾਂ ਦੱਸੋ ਕਾਰਨ ਕੀ ਹੈ?
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਜੀ।
ਜਿਹੜੀਆਂ ਤੁਸੀਂ ਖਬਰਾਂ ਵੇਖ ਰਹੇ ਹੋ, ਇਹ ਬਿਲਕੁਲ ਸੱਚ ਨੇ।
ਜੀ।
ਇਹਦਾ ਜਿਹੜਾ 108 ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਗਿਆ, ਐਂਬੂਲੈਂਸ ਜਿਹੜੀ ਚਲਾ ਰਹੀ ਆ, ਬੰਬੇ ਦੀ ਕੰਪਨੀ ਆ।
ਜੀ।
ਕਈ ਸਾਲਾਂ ਤੋਂ ਅਸੀਂ ਜਿਹੜਾ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ, ਇਹਨਾਂ ਦੇ ਘਪਲੇ ਦੀ ਜਾਂਚ ਦੀ, ਜਾਂ ਅਸੀਂ ਆਪਣੀਆਂ ਤਨਖਾਹਾਂ ਨੂੰ ਲੈ ਕੇ, ਜਾਂ ਧੱਕੇਸ਼ਾਹੀ ਦੀ।
ਜੀ,
ਉਦੋਂ ਤੱਕ ਸਾਨੂੰ ਜਾਣਕਾਰੀ ਬਹੁਤ ਘੱਟ ਸੀ, ਪਰ ਹੁਣ ਜਿਹੜੇ ਇਹਨਾਂ ਦੇ ਘਪਲੇ ਆ ਉਹ ਦਿਨ ਵੇ ਦਿਨ ਉਹਨਾਂ ਦੀ ਹੱਦ ਆ ਜਿਹੜੀ ਉਹ ਪਾਰ ਹੋ ਰਹੀ ਹੈ।
ਜੀ, ਜੀ।
ਅੱਗੇ ਤਾਂ ਕੀ ਹੁੰਦਾ ਸੀ, ਇਹ ਖੜੀਆਂ ਐਂਬੂਲੈਂਸਾਂ ਦਾ ਜਿਹੜਾ ਪੈਸਾ ਉਹ ਕਾਫੀ ਲੰਬੇ ਸਮੇਂ ਤੋਂ ਵਸੂਲ ਕਰ ਰਹੀ ਸੀ, ਪਰ ਹੁਣ ਜਦੋਂ ਅਸੀਂ ਮੌਜੂਦਾ ਹਾਲਾਤ ਵੇਖੇ ਜਾਂ ਉਹ ਗੱਡੀਆਂ ਜਾ ਕੇ ਦੇਖੀਆਂ ਤਾਂ ਰਾਜਸਥਾਨ ਗੰਗਾ ਨਗਰ ਤੋਂ ਗੱਡੀਆਂ ਦੀ ਜਿਹੜੀ ਮੁਰੰਮਤ ਹੈ ਉਹ ਕਰਵਾਈ ਜਾ ਰਹੀ ਹੈ ਤੇ ਉਹਦੀ ਜਿਹੜੀ ਹਾਜ਼ਰੀ ਆ ਉਹ ਬਠਿੰਡੇ ਪੈ ਰਹੀ ਹੈ।
ਜੀ। ਜੀ, ਜੀ।
ਤੇ ਇਹਦੇ ਵਿੱਚ ਵੱਡਾ ਕਾਰਨ ਤਾਂ ਇੱਕ ਤਾਂ ਇਹ ਹੈ ਜੀ, ਜਿਹੜੀ ਉਸ 2021 ਮਾਡਲ ਉਹ ਐਂਬੂਲੈਂਸ ਹੈ, ਉਹਦੀ ਜਿਹੜੀ ਗਰੰਟੀ, ਕਿਉਂਕਿ ਉਹ ਪੰਜਾਬ ਦੀ ਸੰਪਤੀ,
ਜੀ, ਹੈਲੋ,
ਉਹ ਜਿਸ ਤਰ੍ਹਾਂ ਆਪਾਂ ਕੋਈ ਕਾਰ, ਵਾਹਨ, ਕੋਈ ਵੀ ਨਵੀਂ ਚੀਜ਼ ਲੈਂਦੇ ਹਾਂ ਤਾਂ ਉਹਦੀ 5 ਸਾਲ ਦੀ ਇੰਜਨ ਦੀ ਗਾਰੰਟੀ ਵਾਰੰਟੀ ਹੁੰਦੀ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਇਹ ਕੰਪਨੀ ਉਹ ਪੰਜਾਬ ਦੀ ਜਿਹੜੀ ਸੰਪਤੀ ਆ ਉਹਨੂੰ ਨੁਕਸਾਨ ਪਹੁੰਚਾ ਰਹੀ ਹੈ, ਉਹਨੂੰ ਗਾਰੰਟੀ ਵਾਰੰਟੀ ਤੋਂ ਬਾਹਰ ਕਰਕੇ ਉਹਦਾ ਨੁਕਸਾਨ ਕਰ ਰਹੀ ਹੈ।
ਜੀ, ਹੂੰ, ਜੀ,
ਵੱਡੇ ਪੱਧਰ ਤੇ ਤੁਸੀਂ ਦੇਖਿਆ ਹੋਣਾ ਐਂਬੂਲੈਂਸਾਂ ਜਿਹੜੀਆਂ ਉਹ ਖਟਾਰਾ ਇਹਨਾਂ ਨੇ ਸਿਰਫ ਤੇ ਸਿਰਫ ਸਹੀ ਉਹਦੀ ਸਮੇਂ ਸਿਰ ਸਰਵਿਸ ਨਾ ਕਰਵਾਉਣਾ ਜਾਂ ਸਹੀ ਉਹਦੇ ਵਿੱਚ ਦਵਾ ਰੱਖ ਰਖਾਵ ਨਾ ਕਰਨਾ, ਇਹ ਵੱਡਾ ਕਾਰਨ ਹੈ।
ਹੂੰ, ਜੀ।
ਉਹਦੇ ਵਿੱਚ ਦੂਜਾ ਕਾਰਨ ਇਹ ਆ ਜਾਂਦਾ ਜੀ, ਉਹਦੀ ਜਿਹੜੀ ਬਿੱਲ ਹੈਗਾ ਉਹ ਵੱਡੇ ਪੱਧਰ ਤੇ ਬਣਾਉਂਦੀ ਹੈ ਕੰਪਨੀ, ਤਾਂ ਕਿ ਅਗਲਾ ਟੈਂਡਰ ਲੈਣ ਲਈ ਸਰਕਾਰ ਨੂੰ ਇਹ ਸ਼ੋਅ ਕਰ ਸਕੇ ਕਿ ਅਸੀਂ ਤਾਂ ਘਾਟੇ ਦੇ ਵਿੱਚ ਆ, ਸਾਨੂੰ ਰਿਪੇਅਰ ਬਹੁਤ ਪੈ ਜਾਂਦੀ ਹੈ।
ਅਮਨਦੀਪ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਇਹ ਕੰਪਨੀ ਹੈ ਇਹਦਾ ਨਾਮ ਕੀ ਹੈ ਤੇ ਕਦੋਂ ਕਦੋਂ ਟੈਂਡਰ ਹੁੰਦੇ, ਕਿੰਨੇ ਸਾਲ ਬਾਅਦ ਟੈਂਡਰ ਪਾਸ ਹੁੰਦਾ ਹੈ?
ਇਹ ਜੀ ZHL company ਨਾਂ ਦੀ ਹੈ, ਜਕੇਜ਼ਾ ਹੈਲਥ ਕੇਅਰ ਲਿਮਟਿਡ, ਬੰਬੇ ਦੀ ਕੰਪਨੀ ਹੈ ਜੀ ਇਹ।
ਜੀ ਜੀ।
ਤੇ 2011 ਤੋਂ ਟੈਂਡਰ ਇਹੀ ਲਗਾਤਾਰ ਆ ਰਹੀ ਹੈ ਜੀ ਹਰ ਸਾਲ ਇਹਨਾਂ।
ਇਹ ਵੱਡਾ ਪ੍ਰਸ਼ਨ ਹੈ ਕਿ ਪੰਜਾਬ ਦੇ ਵਿੱਚ ਕੋਈ ਅਜਿਹੀ ਕੰਪਨੀ ਨਹੀਂ ਹੈ ਕਿ ਜਿਹੜੇ ਉਹਨੂੰ ਦੇਖ ਸਕੇ, ਜਾਂ punjab sarkar ਕੋਲ ਆਪਣਾ ਕੋਈ ਮਹਿਕਮਾ ਨਹੀਂ ਹੈਗਾ ਜਿਹੜਾ ਇਹਨੂੰ ਵੇਖ ਸਕੇ।
ਬਿਲਕੁਲ ਜੀ, ਦੇਖ ਸਕਦਾ ਸਿਹਤ ਮਹਿਕਮਾ ਜੀ, ਕਾਰਪੋਰੇਸ਼ਨ ਦੇ ਅੰਡਰ ਕਿਸੇ ਦੇ ਕਰਕੇ ਉਹ ਦੇਖ ਸਕਦੇ ਆ, ਪਰ ਉਹ ਠੇਕਾ ਦਿੱਤਾ ਹੋਇਆ, ਪਤਾ ਨਹੀਂ ਕੀ ਕਾਰਨ ਹੈ।
ਜੀ ਜੀ।
ਚਲੋ ਪਿਛਲੀਆਂ ਸਰਕਾਰਾਂ ਮੰਨ ਲੈਂਦੇ ਹਾਂ ਆਪਾਂ, ਕੋਈ ਰਲੀ ਮਿਲੀ ਭੁਗਤ ਹੋ ਸਕਦੀ ਸੀ, ਪਰ ਮੌਜੂਦਾ ਸਰਕਾਰ ਨੂੰ ਤਾਂ ਇਹ ਧਿਆਨ 'ਚ ਚਾਹੀਦਾ ਨਾ, ਬਦਲਾਅ ਦੇ ਰੂਪ 'ਚ ਇਮਾਨਦਾਰ ਸਰਕਾਰ ਆਈ ਹੈ, ਤਾਂ ਹੁਣ ਵੀ ਉਹ ਕੰਪਨੀ ਹੈ ਜਿਹੜੀ ਉਸੇ ਤਰ੍ਹਾਂ ਉਸ ਤੋਂ ਵੱਧ ਮਨਮਾਨੀਆਂ ਉਹਦੀਆਂ ਵੱਧ ਚੁੱਕੀਆਂ ਨੇ, ਜਿਹਦੇ ਵਿੱਚ ਸਾਨੂੰ ਵੀ ਇਹਨਾਂ ਨੇ ਟਰਮੀਨੇਟ ਕੀਤਾ ਕਿ ਘਪਲੇ ਦੀ ਜਾਂਚ ਇਹ ਕਰਵਾਉਣ ਨਾ ਤੇ ਇਹਨਾਂ ਨੂੰ ਜਿਹੜਾ ਡਰਾਵਾ ਦਿੱਤਾ ਜਾਵੇ।
ਹੂੰ। ਜੀ। ਹੂੰ ਹੂੰ। ਜੇ ਆਪਾਂ ਇੱਕ ਛੋਟਾ ਜਿਹਾ ਅੰਕੜਾ ਲਗਾਈਏ, ਜਿਹੜਾ ਘਪਲੇ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਕਿੰਨਾ ਕੁ ਘਪਲਾ ਹੋਏਗਾ, ਕਰੋੜਾਂ 'ਚ ਹੋਏਗਾ ਜਾਂ ਅਰਬਾਂ 'ਚ ਜਾਏਗਾ?
ਕਰੋੜਾਂ ਦੇ ਵਿੱਚ ਹੈ ਜੀ ਇਹ। ਤੁਸੀਂ ਪਿਛਲੇ ਜਿੰਨੀਆਂ ਵੀ ਸਟੇਜਾਂ ਦੇ ਸੌਰੀ ਸਟੇਟਾਂ ਦੇ ਵਿੱਚ ਘਪਲੇ ਦੀ ਜਾਂਚ ਹੋਈ ਆ, 300-300 ਕਰੋੜ ਰੁਪਏ ਦਾ ਘਪਲਾ ਇਹਨਾਂ ਦੇ ਖਿਲਾਫ ਨਿਕਲਿਆ, ਜਿਹਦੇ ਵਿੱਚੋਂ ਇਹ ਕਿਤੇ ਨਾ ਕਿਤੇ ਇਹਨਾਂ ਨੇ ਕੁਝ ਪੈਸਾ ਭਰਿਆ ਜਾਂ ਫਿਰ ਉੱਥੋਂ ਕੋਈ ਨਾ ਕੋਈ ਇਹਨਾਂ ਨੂੰ ਉੱਥੋਂ ਟੈਂਡਰ 'ਚ ਮਤਲਬ ਟੈਂਡਰ ਅਗਲੀ ਵਾਰ ਨਹੀਂ ਦਿੱਤਾ ਗਿਆ।
ਹੂੰ ਹੂੰ
ਇਸ ਤਰ੍ਹਾਂ ਇਹਨਾਂ ਨੇ ਕਈ ਸਟੇਟਾਂ ਦੇ ਵਿੱਚ ਜਿਹੜੇ ਘਪਲੇ ਖਿਲਾਫ ਇਹਨਾਂ ਦੇ ਖਿਲਾਫ ਜਾਂਚ CBI ਨੇ ਕੀਤੀ ਆ।
ਹੂੰ। ਕਿਹੜੇ ਕਿਹੜੇ ਸਟੇਟਾਂ ਹੈਗੀਆਂ ਜਿੱਥੇ 300-300 ਕਰੋੜ ਦਾ ਘਪਲਾ ਸਾਹਮਣੇ ਆਇਆ?
ਇਹ ਰਾਜਸਥਾਨ ਦੇ ਵਿੱਚ ਹੈ ਜੀ, ਜਿੱਥੋਂ ਇਹ ਪ੍ਰੋਜੈਕਟ ਹੈਡ ਹੈ ਜਿਹੜਾ ਇਹਦਾ ਮਨੀਸ਼ ਬੱਤਰਾ, ਉਹ ਰਾਜਸਥਾਨ ਦਾ ਹੀ ਵਸਨੀਕ ਹੈ ਤੇ ਉੱਥੋਂ ਹੀ ਕੰਮ ਕਰਾ ਰਿਹਾ।
ਜੀ ਜੀ
ਉਹ ਵੱਡੀ ਜਾਂਚ ਦਾ ਵਿਸ਼ਾ ਇਹ ਹੈ ਵੀ ਉੱਥੋਂ ਪੰਜਾਬ ਦੀ ਐਂਬੂਲੈਂਸ ਹੈ, ਪੰਜਾਬ ਦੇ ਵਿੱਚ ਕੀ ਜਿਹੜੀ ਏਜੰਸੀ ਆ ਫੋਰਸ ਦੀ, ਕਿੰਨੀ ਜਗ੍ਹਾ ਪੰਜਾਬ ਦੇ ਵਿੱਚ ਵੱਡੀਆਂ ਏਜੰਸੀਆਂ, ਉਹਨੂੰ ਰਾਜਸਥਾਨ ਕਿਉਂ ਲੈ ਕੇ ਜਾਇਆ ਗਿਆ?
ਜੀ। ਹੂੰ। ਜੀ।
ਇਹ ਜਾਂਚ ਦਾ ਵਿਸ਼ਾ।
ਇਹ ਸਾਰੀਆਂ ਐਂਬੂਲੈਂਸਾਂ ਫੋਰਸ ਦੀਆਂ ਹੀ ਹੈਗੀਆਂ ਨੇ ਤੇ ਇਹਨਾਂ ਦੇ ਜਿਹੜੇ ਹਾਲਾਤ ਹੈਗੀ ਆ ਉਹ ਦੇਖ ਕੇ ਲੱਗਦਾ ਕਿ ਉਹ ਬਿਲਕੁਲ ਖੱਟੜ ਹੋ ਚੁੱਕੀਆਂ ਨੇ। ਕਿ ਕੁਝ ਸਮੇਂ ਬਾਅਦ ਐਂਬੂਲੈਂਸ ਚੇਂਜ ਹੁੰਦੀ ਹੈ ਜਾਂ ਉਸੇ ਨੂੰ ਮੁਰੰਮਤ ਕਰਾ ਕੇ ਚਲਾਇਆ ਜਾਂਦਾ?
ਨਹੀਂ ਜੀ, ਕੁਝ ਚੇਂਜ ਹੋਈਆਂ ਸੀ ਪਹਿਲਾਂ, ਪਰ ਇਹਨਾਂ ਨੇ ਨਵੀਆਂ ਜਿਹੜੀ ਇਹ 2021 ਮਾਡਲ ਹੈ ਸਰ, ਜਿਹੜੀ ਐਂਬੂਲੈਂਸ ਰਾਜਸਥਾਨ ਤੋਂ ਕੰਮ ਕਰਵਾਇਆ, ਇਹਨਾਂ ਨੇ ਉਹਦੀ ਸਮੇਂ ਸਿਰ ਸਰਵਿਸ ਨਹੀਂ ਕਰਵਾਉਣੀ।
ਜੀ।
ਸਾਡੇ ਕੋਲੇ ਪ੍ਰੂਫ ਹੈ, ਜਿਹੜੇ ਇਹ 10,000 ਤੇ ਸਰਵਿਸ ਹੋਣੀ ਹੁੰਦੀ ਹੈ, ਉਹਨੂੰ 40,000 ਚਲਾ ਦਿੰਦੇ ਆ, ਕਿਸੇ ਨੂੰ 70,000 ਚਲਾ ਦਿੰਦੇ ਆ।
ਹੂੰ ਹੂੰ
ਤਾਂ ਇਹ ਉਹਨਾਂ ਦਾ ਇਹ ਮੇਨਟੇਨੈਂਸ ਜਿਹੜਾ ਰੱਖ ਰਖਾਵ ਉਹ ਸਹੀ ਨਹੀਂ ਕਰਦੀ, ਜਿਸ ਕਰਕੇ ਇਹ ਵੱਡਾ ਚੂਨਾ ਜਿਹੜਾ punjab sarkar ਦੇ ਸਿਹਤ ਮਹਿਕਮੇ ਨੂੰ ਲਾ ਰਹੀ ਹੈ। ਸਰਕਾਰ ਕੀ ਕਰੂਗੀ? ਅੱਜ 50 ਦੇ ਦੂਗੀ ਇਹਨਾਂ ਨੂੰ ਨਵੀਆਂ ਐਂਬੂਲੈਂਸਾਂ, ਕੀ ਉਹਦੇ ਵਿੱਚ ਇਹ ਸਮਾਨ ਪੂਰਾ ਕਰ ਦੇਣਗੇ?
ਹੂੰ ਹੂੰ ਹੂੰ
ਕਿਉਂਕਿ ਇਹਨਾਂ ਨੇ ਉਹ ਵੱਡਾ ਪ੍ਰੋਫਿਟ ਦੇਖਣਾ। ਕੀ ਇਹ ਸਪੀਡ ਆ ਜਿਹੜੀ ਉਹ 60 ਦੀ ਆ, ਜੇ ਨਵੀਂ ਐਂਬੂਲੈਂਸ ਆ ਉਹਦੀ 100 ਦੀ ਕਰ ਦੇਣਗੇ?
ਹੂੰ।
ਨਹੀਂ ਕਰਨੀ ਇਹਨਾਂ ਨੇ, ਕਿਉਂਕਿ ਇਹਨਾਂ ਨੇ ਆਪਣਾ ਆਪਣਾ ਪੱਖ ਦੇਖਣਾ ਵੀ ਕਿੰਨਾ ਫਾਇਦਾ ਸਾਨੂੰ ਹੋ ਰਿਹਾ।
ਅਸੀਂ
ਇਹਨਾਂ ਨੂੰ ਪੰਜਾਬ ਦੇ ਮਰੀਜ਼ਾਂ ਨਾਲ ਟੱਕਾ ਵੀ ਫਿਕਰ ਨਹੀਂ, ਰੱਤੀ ਭਰ ਵੀ ਇਹਨਾਂ ਨੂੰ ਫਰਕ ਨਹੀਂ ਪੈਂਦਾ।
ਅਮਨ ਜੀ, ਅਸੀਂ ਇਹ ਤਾਂ ਰਹੀ ਗੱਲ ਜਿਹੜੇ ਐਂਬੂਲੈਂਸਾਂ ਦੀ ਮੁਰੰਮਤ ਦੀ ਗੱਲ ਹੈ, ਹੁਣ ਆਪਾਂ ਆਉਂਦੇ ਹਾਂ ਐਂਬੂਲੈਂਸ ਦੇ ਅੰਦਰ। ਜਿਹੜੇ ਐਂਬੂਲੈਂਸ ਦੇ ਅੰਦਰ ਦੇ ਇਕਵਿਪਮੈਂਟ ਹੈਗੇ ਨੇ, ਉਹ ਵੀ ਪੂਰੇ ਤਰੀਕੇ ਨਾਲ ਕੰਮ ਨਹੀਂ ਕਰ ਰਹੇ ਹੈਗੇ। ਅਸੀਂ ਵੇਖਿਆ ਹੈਗਾ, ਨਾ ਤਾਂ ਪਲਸ ਮੀਟਰ ਕੰਮ ਕਰ ਰਿਹਾ, ਨਾ ਬੀਪੀ ਮਸ਼ੀਨ ਕੰਮ ਕਰ ਰਹੀ ਹੈ, ਨਾ ਜਿਹੜੀ ਮਸ਼ੀਨ ਨੇ ਬਲੱਡ ਰੋਕਣਾ ਹੈਗਾ ਉਹ ਕੰਮ ਕਰ ਰਹੀ ਹੈਗੀ ਹੈ।
ਜੀ ਬਿਲਕੁਲ ਜੀ, ਸਾਡੇ ਕੋਲੇ 100 ਦੇ ਕਰੀਬ ਤਾਂ ਐਂਬੂਲੈਂਸਾਂ ਦੀ ਐਸੀ ਲਿਸਟ ਹੈ ਜਿਹੜੀ ਅਸੀਂ ਆਹ ਥੋੜੇ ਦਿਨਾਂ 'ਚ ਹੀ ਤਿਆਰ ਕਰਵਾਈ ਹੈ। ਕੁਛ ਕੰਪਨੀ ਤੋਂ ਦਬਾਅ ਦੇ ਕਾਰਨ ਜੇ ਜਾਂਚ ਹੋਵੇ ਤਾਂ ਵੱਡੇ ਪੱਧਰ ਤੇ ਹੋਰ ਐਂਬੂਲੈਂਸਾਂ 'ਚ ਨਿਕਲਣੀ ਹੈ, ਜਿਹਦੇ ਵਿੱਚ ਉਹ ਜਿਹੜੇ ਇੰਸਟਰੂਮੈਂਟ ਜਿਹੜੇ ਸਰਕਾਰ ਨੇ ਇਹਨਾਂ ਨੂੰ ਇਕਰਾਰਨਾਮੇ ਦੇ ਤਹਿਤ ਦਿੱਤੇ ਐਂਬੂਲੈਂਸ ਦੇ ਵਿੱਚ, ਉਹ ਹੈ ਹੀ ਨਹੀਂ, ਜਾਂ ਹੈਗੇ ਆ ਤਾਂ ਕੰਮ ਨਹੀਂ ਕਰ ਰਹੇ।
ਹੂੰ ਹੂੰ ਜੀ। ਹੂੰ
ਕਿੰਨੇ ਸਾਲਾਂ ਤੋਂ?
ਹੂੰ
2 ਸਾਲਾਂ ਤੋਂ, 1.5 ਸਾਲ ਤੋਂ, 3 ਸਾਲ ਤੋਂ ਕੰਮ ਨਹੀਂ ਕਰ ਰਹੇ।
ਹੂੰ ਹੂੰ
ਕੀ ਇਹ ਅੱਜ ਹੋਇਆ? ਜੇ ਅੱਜ ਅਸੀਂ ਇਹਨਾਂ ਦੇ ਖਿਲਾਫ ਆਵਾਜ਼ ਉਠਾਈ ਹੈ, ਕੀ ਅੱਜ ਇਹ ਕਮੀਆਂ ਹੋ ਗਈਆਂ ਜਾਂ ਅੱਜ ਅਸੀਂ ਇਹ ਚੀਜ਼ਾਂ ਦੀ ਕਮੀ ਅਸੀਂ ਤਾਂ ਕਿੰਨੇ ਟਾਈਮ ਤੋਂ ਕਹਿ ਰਹੇ ਹਾਂ ਵੀ ਇਹਦੇ ਐਂਬੂਲੈਂਸ।
ਹੂੰ। ਫਿਰ ਅਸੀਂ ਕਹਿ ਸਕਦੇ ਹਾਂ ਕਿ ਕਈ ਮੌਤਾਂ ਤਾਂ ਇਹੋ ਜਿਹੀਆਂ ਹੋਈਆਂ ਹੋਣਗੀਆਂ ਜਿਹੜੇ ਕਿ ਐਂਬੂਲੈਂਸ ਦੇ ਵਿੱਚ ਜਿਹੜੇ ਸਾਜ਼ੋ ਸਮਾਨ ਹੈ ਕੰਮ ਨਹੀਂ ਕਰ ਰਹੇ ਹੈਗੇ, ਜਿਵੇਂ ਵੈਂਟੀਲੇਸ਼ਨ ਮਸ਼ੀਨ ਹੈ ਉਹ ਕੰਮ ਨਹੀਂ ਕਰ ਰਹੀ ਹੈਗੀ, ਜਦੋਂ ਹੈਡ ਇੰਜਰੀ ਹੁੰਦੀ ਹੈ ਉਹਨੂੰ ਬਲੱਡ ਰੋਕਣ ਵਾਸਤੇ ਮਸ਼ੀਨ ਲਗਾਈ ਹੋਈ ਵਿੱਚ ਉਹ ਕੰਮ ਨਹੀਂ ਕਰ ਰਹੀ ਹੈਗੀ। ਹੋ ਸਕਦਾ ਕਈ ਮੌਤਾਂ ਇਸੇ ਦੌਰਾਨ ਹੋਈਆਂ ਹੋਣ।
ਜੀ ਬਿਲਕੁਲ ਜੀ, ਆ ਪਿੱਛੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਹੜੇ ਕੋਟ ਭਾਈ ਦੇ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ, ਜਿਹਦਾ 2 ਦਿਨ ਹਾਲੇ ਵਿਆਹ ਹੋਏ ਨੂੰ 2 ਦਿਨ ਹੋਏ ਸੀਗੇ।
ਜੀ ਜੀ
ਤੇ ਠੀਕ ਹੈ, ਕੁਦਰਤ ਨੇ ਲੈ ਜਾਣਾ ਇੱਕ ਦਿਨ ਸਭ ਨੂੰ ਲੈ ਜਾਣਾ, ਪਰ ਜਦੋਂ ਸਿਸਟਮ ਦੇ ਘਾਟ ਕਾਰਨ ਕੋਈ ਪੰਜਾਬ ਦਾ ਵਾਸੀ ਜਾਂਦਾ ਤਾਂ ਬੜਾ ਦਿਲ ਦੁਖਦਾ। ਉਹ ਸਿਸਟਮ ਦੀ ਘਾਟ ਕਾਰਨ ਮੈਂ ਸਮਝਦਾ ਇੱਥੇ ਕਹਿਣਾ ਮੈਨੂੰ ਕੋਈ ਗਲਤ ਨਹੀਂ ਮੈਂ ਕਹਿ ਰਿਹਾ, ਤਾਂ ਮੈਂ ਸਹੀ ਕਹਿ ਰਿਹਾ।
ਜੀ ਜੀ।
ਉਹ ਸਿਸਟਮ ਦੀ ਘਾਟ ਕਾਰਨ ਉਹ ਨੌਜਵਾਨ ਦੀ ਪੰਜਾਬ ਦੇ ਦੀ ਮੌਤ ਹੋਈ ਹੈ, ਤੇ ਉਹ ਘਾਟਾ ਜਿਹੜਾ ਉਹ ਕਦੇ ਨਾ ਪੂਰ ਹੋਣ ਵਾਲਾ ਪਰਿਵਾਰ ਨੂੰ ਵੀ ਹੈ ਤੇ ਪੰਜਾਬ ਨੂੰ ਵੀ ਹੈ।
ਹੂੰ
ਪਰ ਇਹ ਕੰਪਨੀ ਉਸੇ ਐਂਬੂਲੈਂਸ ਦਾ 1.5 ਲੱਖ ਦੇ ਕਰੀਬ ਪੈਸਾ ਲਈ ਜਿਹਦੇ ਆਕਸੀਜਨ ਮਾਸਕ ਹੈ ਨਹੀਂਗਾ, ਤੇ ਜਿਹਦਾ ਅੱਜ ਇਹਨਾਂ ਨੇ ਉਹ ਕੱਲ ਮੌਤ ਹੋਣ ਤੋਂ ਬਾਅਦ ਉਸ ਨੂੰ ਕੰਮ ਤੇ ਲਾਇਆ ਗਿਆ, ਅੱਜ ਉਹਦਾ 20-25 ਹਜ਼ਾਰ ਕੰਮ ਦਾ ਬਿੱਲ ਬਣ ਗਿਆ।
ਜੀ। ਹੂੰ
ਕੀ ਕੰਮ ਦੇ ਬਿੱਲ ਬਣਨ ਨਾਲ ਉਸ ਬੰਦੇ ਦੀ ਜਾਂ ਜਾਨ ਬਚ ਜਾਂਦੀ, ਜਾਂ ਅਗਲੀ ਵਾਰ ਉਹ ਰੋਡ ਦੇ ਉੱਪਰ ਚੱਲੂਗੀ ਤਾਂ ਕੀ ਕਿਸੇ ਦੀ ਜਾਨ ਬਚੂ?
ਹੂੰ
ਕਿਉਂਕਿ ਇਹਨਾਂ ਨੇ ਉਹਦੇ ਵਿੱਚ ਦਵਾਈਆਂ ਜਾਂ ਉਹਦੇ ਵਿੱਚ ਸਕਸ਼ਨ ਮਸ਼ੀਨ ਆ ਜਾਂ ਸਿਲੰਡਰ ਆਕਸੀਜਨ ਆ, ਉਹਨਾਂ ਦੇ ਵਿੱਚ ਮੁਹੱਈਆ ਨਹੀਂ ਕਰਵਾਉਣਾ।
ਹੂੰ
ਇਹ ਸਿਰਫ ਇੱਕ ਖਾਨਾ ਪੂਰਤੀ ਲਈ ਦਿਖਾ ਰਹੇ ਆ ਇਹ।
ਹੂੰ। ਜਿਹੜੀ ਸਕਸ਼ਨ ਮਸ਼ੀਨ ਹੈ ਉਹ ਤਾਂ ਬਿਲਕੁਲ ਠੀਕ ਹੋਣੀ ਚਾਹੀਦੀ ਹੈ, ਵੈਂਟੀਲੇਟਰ ਮਸ਼ੀਨ ਬਿਲਕੁਲ ਠੀਕ ਹੋਣੀ ਚਾਹੀਦੀ ਹੈ, ਕਿਉਂਕਿ ਸਭ ਤੋਂ ਵੱਧ ਜ਼ਰੂਰਤ ਇਹਨਾਂ ਦੋ ਚੀਜ਼ਾਂ ਦੀ ਪੈਂਦੀ ਹੈਗੀ ਹੈ। ਜੇਕਰ ਕੋਈ ਹੈਡ ਇੰਜਰੀ ਹੁੰਦੀ ਹੈ ਜਾਂ ਕੋਈ ਅੰਦਰ ਬਲੀਡਿੰਗ ਹੋ ਰਹੀ ਤਾਂ ਸਕਸ਼ਨ ਮਸ਼ੀਨ ਨੇ ਕੰਮ ਕਰਨਾ ਹੈ।
ਜੀ, ਵੈਂਟੀਲੇਟਰ ਮੈਂ ਤੁਹਾਨੂੰ ਦੱਸ ਦਿਆਂ, ਉਹ ਸਾਰੀਆਂ ਗੱਡੀਆਂ 'ਚ ਨਹੀਂ, ਘੱਟੋ ਘੱਟ 20-25 ਐਂਬੂਲੈਂਸਾਂ ਦੇ ਵਿੱਚ ਹੁੰਦਾ ਜਿਹੜੀਆਂ ALS ਚੱਲਦੀਆਂ, ਪਰ ਸਕਸ਼ਨ ਮਸ਼ੀਨ ਤਾਂ ਟੋਟਲ ਐਂਬੂਲੈਂਸਾਂ ਦੇ ਵਿੱਚ ਹੈ।
ਜੇਕਰ ਵੀ ਜੀ ਜੀ
ਉਹ ਤਾਂ ਤੁਸੀਂ ਹਾਲਾਤ ਦੇਖੀ ਆ ਕਈ ਚੈਨਲਾਂ ਦੇ ਉੱਪਰ, ਜਿਹੜੇ ਸਕਸ਼ਨ ਮਸ਼ੀਨ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਇੰਸਟਰੂਮੈਂਟ ਦਾ ਨਾਂ ਕੀ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਉਹ ਸਕਸ਼ਨ ਮਸ਼ੀਨ ਹੈ ਕਿ ਕੀ ਹੈ।
ਜੀ ਜੀ। ਹੂੰ ਜੀ ਜੀ ਜੀ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਨਾ ਤਾਂ ਪਲਸ ਦੇ ਜਿਹੜੇ ਮੀਟਰ ਰੱਖੇ ਨੇ, ਗਲੂਕੋਮੀਟਰ ਦੇ ਜਿਹੜੇ ਹੈਗੇ ਨੇ, ਸਰਿੰਜਾਂ ਨਹੀਂ ਹੈਗੀਆਂ, ਕਿਵੇਂ ਤੁਸੀਂ ਉਹਨੂੰ ਨਾਪੋਗੇ?
ਜੀ ਬਿਲਕੁਲ ਜੀ, ਅਸੀਂ ਇੱਕ ਪਰਮਾਤਮਾ ਦੇ ਸਹਾਰੇ ਜਿਹੜੀਆਂ 108 ਐਂਬੂਲੈਂਸਾਂ ਉਹ ਚੱਲ ਰਹੀਆਂ। ਜੇ ਅਦਰਵਾਈਜ਼ ਜੇ ਕਹੀਏ ਕੋਈ ਅਸੀਂ ਜਾਨ ਬਚਾ ਲਾਂਗੇ ਜਾਂ ਉਹਦੇ ਸਾਜੋ ਸਮਾਨ ਜਿਹੜਾ ਸਮਾਨ ਆ ਉਹ 'ਚ ਪੂਰਾ ਗਾ, ਤਾਂ ਉਹਦੇ ਤਹਿਤ ਕਿਸੇ ਮਰੀਜ਼ ਦੀ ਜਾਨ ਬਚੂ, ਤਾਂ ਇਹ ਬੜੀ ਵੱਡੀ ਭੁੱਲ ਆ ਪੰਜਾਬ ਦੇ ਲੋਕਾਂ ਲਈ। ਜੇ ਉਹ ਕਿਸੇ ਨੂੰ 108 ਤੇ ਫੋਨ ਕਰਦੇ ਆ ਤਾਂ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਕੋਟ ਭਾਈ ਵਾਲੀ ਘਟਨਾ, ਜਾਂ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਆਹ ਵੀਡੀਓ ਦੇਖ ਕੇ ਵੀ ਕਿੱਦਾਂ ਇਹ ਕੋਈ ਐਂਬੂਲੈਂਸ ਸਾਨੂੰ ਬਚਾਉਣ ਆਊਗੀ।
ਬਿਲਕੁਲ।
ਸਟਾਫ ਦਾ ਉਹਦੇ ਵਿੱਚ ਕੀ ਕਸੂਰ ਆ? ਅਸੀਂ ਤਾਂ ਨਿਗੂਣੀਆਂ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਹਾਂ 10,000 9500 ਦੇ ਵਿੱਚ। ਅਸੀਂ ਤਾਂ ਆਵਾਜ਼ ਉਠਾਉਣ ਦੇ ਨਾਲ ਸਾਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ, ਸਾਡੀ ਸੁਣਵਾਈ ਕਿੱਥੇ ਹੋਣੀ ਹੈ?
ਅਮਨਦੀਪ, ਇਹ ਤਾਂ ਚਲੋ ਤੁਸੀਂ ਹੁਣ ਗੱਲ ਦੱਸਤੀ ਵੀ ਆਹ ਖਾਮੀਆਂ ਹੈਗੀਆਂ ਨੇ, ਜੇਕਰ ਕੋਈ ਸੂਝਵਾਨ ਵਿਅਕਤੀ ਤੁਹਾਨੂੰ ਮੌਕੇ ਤੇ ਦੇਖ ਲਵੇ ਰੋਕ ਕੇ, ਜਦੋਂ ਕੋਈ ਪੇਸ਼ੈਂਟ ਨੂੰ ਲੈ ਕੇ ਜਾਣਾ ਹੈ, ਪੁੱਛੇ ਵੀ ਯਾਰ ਤੁਹਾਡੇ ਕੋਲ ਤਾਂ ਸਮਾਨ ਹੀ ਨਹੀਂ, ਤੁਸੀਂ ਕਿਸ ਤਰ੍ਹਾਂ ਲੈ ਕੇ ਜਾਓਗੇ, ਫਿਰ ਸਟਾਫ ਕੋਲ ਕੋਈ ਜਵਾਬ ਹੋਊਗਾ ਮੌਕੇ ਤੇ?
ਬਿਲਕੁਲ ਜੀ, ਸਾਡੇ ਨਾਲ ਅੱਜ ਤੋਂ ਨਹੀਂ ਕਈ ਮਹੀਨਿਆਂ ਤੋਂ ਇਹ ਹੋ ਰਿਹਾ ਤੇ ਅਸੀਂ ਜਦੋਂ ਉਹ ਸਾਨੂੰ ਜਿਹੜਾ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ, ਜਦੋਂ ਹੂਟਰ ਸਾਡੀ ਐਂਬੂਲੈਂਸ ਦਾ ਤੇਜ਼ ਹੁੰਦਾ ਪਰ ਜਿਹੜੀ ਗੱਡੀ ਆ ਉਹ 60 ਦੀ ਸਪੀਡ ਤੱਕ ਸੀਮਿਤ ਹੁੰਦੀ ਆ।
ਜੀ।
ਜਿਹੜੇ ਕਿਤੇ ਇੰਸੀਡੈਂਟ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਉਹਨਾਂ ਨੂੰ ਤਾਂ ਇੱਕ ਇੱਕ ਸਕਿੰਟ ਸਹਾਈ ਹੁੰਦਾ।
ਹੂੰ
ਤੇ ਜਦੋਂ ਐਂਬੂਲੈਂਸ, ਉਹਨਾਂ ਨੂੰ ਕੀ ਦੱਸੀਏ ਅਸੀਂ ਵਿਚਲੀਆਂ ਗੱਲਾਂ ਵੀ ਜਿਹੜੀ ਇਹ ਕੰਪਨੀ ਦਰਿੰਦਗੀ ਕਰ ਰਹੀ ਆ ਪੰਜਾਬ ਦੇ ਲੋਕਾਂ ਨਾਲ, ਇਹ ਕਾਤਲ ਬਣੀ ਹੋਈ ਆ।
ਹੂੰ ਹੂੰ ਹੂੰ
ਇਹ ਜਿਹੜੀਆਂ ਐਂਬੂਲੈਂਸਾਂ ਨੂੰ ਇਹ ਸਾਨੂੰ ਵੱਧ ਸਪੀਡ ਤੇ ਨਹੀਂ ਚਲਾਉਣ ਦੇ ਜਾ ਰਹੀ, ਜਾਂ ਅਸੀਂ ਜੇ ਕਿਸੇ ਮਰੀਜ਼ ਦੀ ਜਿੱਦਾਂ ਕੋਟਭਾਈ ਘਟਨਾ ਹੋਈ ਆ ਤਾਂ ਅਸੀਂ ਉਹਨੂੰ ਪ੍ਰਾਈਵੇਟ ਛੱਡ ਦਿੰਦੇ ਤਾਂ ਸ਼ਾਇਦ ਉਹਨਾਂ ਦੇ ਪਰਿਵਾਰ ਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਜੀ।
ਪਰ ਇਸ ਉਹ ਕੰਪਨੀ ਦੀਆਂ ਪਾਲਿਸੀਆਂ ਗਲਤ, ਅੰਗਰੇਜ਼ਾਂ ਵਾਲੀਆਂ ਨੀਤੀਆਂ ਕਾਰਨ ਉਹ ਨੌਜਵਾਨ ਅੱਜ ਆਪਣੇ ਵਿੱਚ ਨਹੀਂ ਹੈਗਾ।
ਇਹ ਸਾਰਾ ਮਾਮਲਾ ਸਾਡੇ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ, ਉਹਨਾਂ ਦੇ ਧਿਆਨ 'ਚ ਨਹੀਂ ਆਇਆ ਹੋਣਾ? ਕਿੰਨੀਆਂ ਖਬਰਾਂ ਚੱਲ ਗਈਆਂ, ਕਿੰਨਾ ਕੁਝ ਹੋ ਗਿਆ।
ਜੀ ਸਰ, ਇਸ ਤੋਂ ਪਹਿਲਾਂ ਅਸੀਂ ਲਾਡੋਵਾਲ ਟੋਲ ਪਲਾਜ਼ੇ ਤੇ ਧਰਨਾ ਲਾਇਆ ਸੀ। ਅਸੀਂ ਪਹਿਲਾਂ ਤਾਂ ਵੇਟ ਕੀਤੀ ਸਰਕਾਰ ਦੀ ਬੰਨਸਾਰ ਕਾਫੀ ਮਹੀਨੇ ਵੀ ਮੰਗ ਪੱਤਰ ਦਿੱਤੇ, ਉਸ ਤੋਂ ਬਾਅਦ ਧਰਨਾ ਲਾਇਆ, ਨਹੀਂ ਗੱਲ ਸੁਣੀ।
ਜੀ। ਹੂੰ ਹੂੰ
ਫਿਰ ਸਿਹਤ ਮੰਤਰੀ ਸਾਹਿਬ ਨੇ ਸਾਡੀ ਗੱਲ ਵੀ ਸੁਣੀ ਤੇ ਸਾਨੂੰ ਭਰੋਸਾ ਦਵਾਇਆ ਕਿ ਸਾਡਾ ਸਾਥ ਦਿਓ, ਅਸੀਂ ਇਹਨਾਂ ਖਿਲਾਫ ਕਾਰਵਾਈ ਕਰ ਸਕੀਏ, ਸਾਨੂੰ ਇਹਨਾਂ ਵਿਰੁੱਧ ਪ੍ਰੂਫ ਚਾਹੀਦੇ ਆ।
ਹੂੰ ਹੂੰ ਹੂੰ
ਅਸੀਂ 5000 ਸਾਡਾ ਵਾਧਾ ਵੀ ਮੰਨਿਆ, ਉਹ ਨਾ 5000 ਦਿੱਤਾ, ਨਾ ਇਹਨਾਂ ਖਿਲਾਫ ਕੋਈ ਕਾਰਵਾਈ ਹੋਈ, ਉਲਟਾ ਕਾਰਵਾਈਆਂ ਸਾਡੇ ਤੇ ਹੋ ਰਹੀਆਂ।
ਹੂੰ ਹੂੰ। ਫਿਰ ਕੀ ਲੱਗਦਾ ਕਿ ਸਰਕਾਰ ਕੰਪਨੀ ਦੇ ਨਾਲ ਸਮਝੌਤਾ ਕਰ ਰਹੀ ਹੈ ਜਾਂ ਕਿ ਉਹਨਾਂ ਨੂੰ ਆਪਣੇ EMPLOYEES ਤੇ ਪੰਜਾਬ ਦੇ ਜਿਹੜੇ ਆਮ ਵਸਨੀਕ ਨੇ ਉਹਨਾਂ ਦਾ ਕੋਈ ਫਿਕਰ ਨਹੀਂ ਹੈਗਾ?
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਆ ਉਹ ਪੰਜਾਬ ਸਰਕਾਰ ਦੇ ਉੱਪਰ ਭਾਰੂ ਆ। ਉਹ ਰਿਪੋਰਟਾਂ ਸੀਐਮ ਸਾਹਿਬ ਤੱਕ ਮੇਰੇ ਹਿਸਾਬ ਨਾਲ ਨਹੀਂ ਜਾਣ ਦਿੱਤੀਆਂ ਜਾ ਰਹੀਆਂ, ਜਾਂ ਉਹ ਰਿਪੋਰਟਾਂ ਸਿਹਤ ਮੰਤਰੀ ਤੱਕ ਨਹੀਂ ਪਹੁੰਚਦੀਆਂ ਹੋਣੀਆਂ ਜਿਹੜੀਆਂ ਅਫਸਰਸ਼ਾਹੀ ਪਹੁੰਚਾਉਣਾ ਚਾਹੁੰਦੀ ਆ ਉਹ, ਜਾਂ ਅਸੀਂ ਪਹੁੰਚਾਉਣਾ ਚਾਹੁੰਦੇ ਆ, ਉਹ ਨਹੀਂ ਪਹੁੰਚਾ ਰਹੇ।
ਹੂੰ ਹੂੰ
ਕਿਉਂਕਿ ਇਹਦੇ ਵਿੱਚ ਜਦੋਂ ਇਹਦੀ ਜਾਂਚ ਹੋਊਗੀ ਤਾਂ ਵੱਡੇ ਅਫਸਰ ਇਹਦੇ ਘਪਲੇ ਦੇ ਵਿੱਚ ਆਉਣਗੇ, ਜਿਨ੍ਹਾਂ ਨੂੰ ਅਸੀਂ ਲੋਕ ਕਹਿ ਦਿੰਦੇ ਆ ਮੰਗ ਪੱਤਰ ਦੇ ਦਿਓ ਇਹਨਾਂ ਨੂੰ, ਉਹੀ ਤਾਂ ਜਾਂਚ ਦੇ ਘੇਰੇ 'ਚ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਲੈ ਕੇ ਆਓ।
ਹੂੰ।
ਅਸੀਂ ਮੰਗ ਪੱਤਰ ਉਹਨਾਂ ਨੂੰ ਦੇ ਕੇ ਕੀ ਕਰਨੇ ਆ?
ਜੀ ਜੀ ਜੀ। ਜੇਕਰ ਗੱਲ ਕੀਤੀ ਜਾਵੇ ਜਿਹੜੀ ਉਹ ਤੁਹਾਡੀ ਹੜਤਾਲ ਹੈ ਹਾਲੇ ਵੀ ਜਾਰੀ ਹੈ, ਇਹ ਕਿੰਨੇ ਦਿਨਾਂ ਤੋਂ ਜਾਰੀ ਹੈਗੀ ਹੈ?
ਜੀ ਸਾਡੀ 16 ਤਰੀਕ ਤੋਂ 1 ਮਹੀਨਾ ਹੋ ਗਿਆ ਜੀ ਪੂਰਾ। ਪਹਿਲਾਂ ਕਲਮ ਛੋੜ ਸੀ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਸਰ, ਅਸੀਂ ਗੱਡੀਆਂ ਬੰਦ ਕਰਾ ਦਿੰਦੇ ਤਾਂ ਸਾਨੂੰ ਲੋਕਾਂ ਨੇ ਵੀ ਕਹਿਣਾ ਇਹਨਾਂ ਨੂੰ ਕੱਢ ਕੇ ਮਾਰੋ ਮਾਨ ਸਾਹਿਬ, ਇਹ ਮਰੀਜ਼ਾਂ ਨਾਲ ਖਿਲਵਾੜ ਆ।
ਜੀ। ਹੂੰ। ਹੂੰ। ਹੂੰ।
ਤਾਂ ਉਦੋਂ ਵੀ ਸਾਨੂੰ ਬੜਾ ਦੁੱਖ ਹੁੰਦਾ ਸੀਗਾ, ਪਰ ਵੀ ਅਸੀਂ ਪੰਜਾਬ ਦੇ ਵਸਨੀਕ ਆ, ਕੀ ਸਾਨੂੰ ਕੱਢਣ ਨਾਲ ਕੋਈ ਹੱਲ ਹੋ ਜਾਣਾ?
ਹੂੰ। ਹੂੰ।
ਅਸੀਂ ਸਿਸਟਮ ਦੇ ਖਿਲਾਫ ਲੜਨਾ।
ਹੂੰ।
ਤਾਂ ਅਸੀਂ ਉਸ ਤਹਿਤ ਅਸੀਂ ਜਿਹੜੀ ਕਲਮ ਛੋੜ ਹੜਤਾਲ ਕਿਉਂ ਕੀਤੀ, ਅਸੀਂ ਸੀਐਮ ਸਾਹਿਬ ਦੇ ਨਾਲ ਆ, ਅਸੀਂ ਚਾਹੁੰਦੇ ਹਾਂ ਇਸ ਭ੍ਰਿਸ਼ਟਾਚਾਰ ਕੰਪਨੀ ਦੇ ਖਿਲਾਫ ਅਸੀਂ ਸਬੂਤ ਇਕੱਠੇ ਕਰ ਸਕੀਏ, ਨਹੀਂ ਤਾਂ ਇਹ ਕਰੋੜਾਂ ਰੁਪਈਆ ਫੇਰ ਇਹ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਕੋਲੋਂ ਲੈ ਜਾਊਗੀ।
ਹੂੰ।
ਜਿਸ ਤਰ੍ਹਾਂ ਇਹਨਾਂ ਨੇ 21-22 ਤੋਂ ਲੈ ਕੇ ਆ 2 ਸਾਲਾਂ ਦੇ ਵਿੱਚ ਕਰੋੜਾਂ ਰੁਪਈਆ, 10 ਤੋਂ 12 ਕਰੋੜ ਰੁਪਈਆ ਲੈ ਜਾ ਚੁੱਕੀ ਹੈ, ਇਹਨਾਂ ਨੇ ਫਿਰ ਲੈ ਜਾਣਾ।
ਹੂੰ।
ਇਸੇ ਲਈ ਉਹ ਡਾਕੂਮੈਂਟ ਸਾਡੇ ਕੋਲ ਨੇ, ਅਸੀਂ ਰੋਕੇ ਹੋਏ ਆ। ਉਸ ਤੋਂ ਬਾਅਦ ਅਸੀਂ ਭੁੱਖ ਹੜਤਾਲ ਸ਼ੁਰੂ ਕੀਤੀ, ਪਰ ਅੱਜ ਤੱਕ ਸਾਨੂੰ ਜਿਹੜੇ ਉਹ ਮਿੱਠੀਆਂ ਗੋਲੀਆਂ ਹੀ ਆ ਜਾਂ ਸਾਡੇ ਸਰਕਾਰ ਵੱਲੋਂ ਕੋਈ ਸਾਨੂੰ ਸੁਨੇਹਾ ਨਹੀਂ ਆਇਆ ਇਸ ਤਹਿਤ ਵੀ ਤੁਸੀਂ ਸਾਡੇ ਨਾਲ ਆ ਕੇ ਗੱਲ ਕਰੋ ਤੇ ਆਪਾਂ ਇਹਦਾ ਕੋਈ ਹੱਲ ਕੱਢੀਏ।
ਇਹ ਰੱਬ ਨਾ ਕਰੇ ਕਿ ਕੋਈ ਦੁਰਘਟਨਾ ਹੋਵੇ, ਜਦੋਂ ਕੋਈ VVIP ਕਿਸੇ ਸ਼ਹਿਰ 'ਚ ਨਿਕਲਦਾ ਤਾਂ ਉਸ ਵੇਲੇ ਇਹ ਐਂਬੂਲੈਂਸ ਨਾਲ ਚੱਲਦੀ ਹੈ, ਤਾਂ ਉਸ ਵੇਲੇ ਜੇਕਰ VVIP ਕਿਸੇ ਦੁਰਘਟਨਾ ਦਾ ਸ਼ਿਕਾਰ ਬਣਦਾ, ਫਿਰ ਵੀ ਇਹਨਾਂ ਐਂਬੂਲੈਂਸਾਂ ਦੇ ਵਿੱਚ ਉਹਨੂੰ ਇਲਾਜ ਮਿਲੂਗਾ?
ਜੀ ਬਿਲਕੁਲ ਜੀ, ਖੁਦ ਸੀਐਮ ਸਾਹਿਬ ਬਠਿੰਡੇ ਆਏ ਆ ਤਾਂ ਖੁਦ ਉਹ ਐਂਬੂਲੈਂਸ ਆ ਜਿਹੜੀ ਉਹ ਵਿਵਾਦਾਂ 'ਚ ਰਹੀ ਆ।
ਹੂੰ।
ਮੈਂ ਬਹੁਤ ਵਾਰ ਉਹਦੀਆਂ ਕੰਪਲੇਂਟਾਂ ਸਿਹਤ ਮੰਤਰੀ ਸਾਹਿਬ ਨੂੰ ਦੱਸ ਕੇ ਆਇਆ।
ਹੂੰ।
ਤੁਸੀਂ ਪੰਜਾਬ ਦੇ ਲੋਕਾਂ ਦੀ ਫਿਕਰ ਕਰਨੀ ਵੀ ਪੰਜਾਬ ਦੇ ਲੋਕ ਮਰ ਰਹੇ ਆ, ਘੱਟੋ ਘੱਟ ਤੁਸੀਂ ਸੀਐਮ ਸਾਹਿਬ ਦੀ ਤਾਂ ਫਿਕਰ ਕਰ ਲਓ ਨਾ।
ਹੂੰ। ਜੀ।
ਸੀਐਮ ਸਾਹਿਬ ਜਿਹੜੀ ਉੱਥੇ ਰੈਸਟ ਹਾਊਸ ਠਹਿਰਦੇ ਆ ਬਠਿੰਡੇ, ਉੱਥੇ ਜਿਹੜੀ ਐਂਬੂਲੈਂਸ ਉਹਨਾਂ ਨਾਲ ਚੱਲਦੀ ਆ ਬਠਿੰਡੇ, ਉਹਨੂੰ ਧੱਕਾ ਲਾ ਕੇ ਅਸੀਂ ਭੇਜਦੇ ਆ ਤੇ ਧੱਕਾ ਲਾ ਕੇ ਉੱਥੋਂ ਦਫ਼ਤਰੋਂ, ਉੱਥੋਂ ਰੈਸਟ ਹਾਊਸ ਚੋਂ ਲੈ ਕੇ ਆਉਣੇ ਆ।
ਹੂੰ। ਨਹੀਂ, ਹੁਣ ਤੱਕ ਤੁਸੀਂ ਕਹਿ ਰਹੇ ਸੀਗੇ ਕਿ ਉਹ 60 ਤੋਂ ਟੱਪਦੀ ਨਹੀਂ, ਹੁਣ ਤੁਸੀਂ ਕਹਿੰਦੇ ਸਟਾਰਟ ਵੀ ਧੱਕਾ ਲਾ ਕੇ ਹੁੰਦੀ ਹੈ।
ਜੀ ਬਿਲਕੁਲ, 60 ਵਾਲੀਆਂ ਕੁਝ ਹੋਰ ਐਂਬੂਲੈਂਸਾਂ ਜੀ ਜਿਹੜੀਆਂ ਸਟਾਰਟ ਧੱਕਾ ਲਾ ਕੇ ਹੁੰਦੀਆਂ, ਤੁਸੀਂ ਵੀਡੀਓ ਦੇਖ ਰਹੇ ਹੋ ਜੀ।
ਜੀ। ਜੀ।
ਪਟਿਆਲੇ ਦੀ ਐਂਬੂਲੈਂਸ ਆ, ਉਹ ਵੀ ਧੱਕਾ ਲਾ ਕੇ, ਬਠਿੰਡੇ ਵਾਲੀ ਕੱਲ ਵੀ ਅਸੀਂ ਤਾਂ ਦੱਸ ਕੇ ਆਏ ਆ, ਉਹ ਕੁਦਰਤੀ ਕਈ ਵਾਰੀ ਸਟਾਰਟ ਹੋ ਜਾਂਦੀ ਆ। ਇੱਕ ਦਿਨ ਗਵਰਨਰ ਸਾਹਿਬ ਆਏ ਆਪਣੇ ਬਠਿੰਡੇ ਜੀ, ਉਹਨਾਂ ਨੂੰ ਅਸੀਂ ਤਪੇ ਤੋਂ ਲੈ ਕੇ ਆਏ ਤੇ ਸਾਨੂੰ ਪਤਾ ਜੀ ਉਹ ਕਨਈਆ ਚੌਂਕ 'ਚ ਕਿੱਦਾਂ ਉਹਨੂੰ ਕੰਟਰੋਲ ਕੀਤਾ, ਰੁਕੀ ਨਹੀਂ ਜੀ, ਅੱਗੇ ਲੰਘ ਜਾਣਾ ਸੀ।
ਜੀ। ਹੂੰ।
ਤਾਂ ਅਸੀਂ ਤਾਂ ਇਹ 9500 ਦੇ ਵਿੱਚ ਹਰ ਰੋਜ਼ ਮਰ ਰਹੇ ਹਾਂ, ਹਰ ਰੋਜ਼ ਸਾਡੀ ਸੁਣਵਾਈ ਕਿਤੇ ਵੀ ਨਹੀਂ।
ਆਖਰ ਨੂੰ ਜਿਹੜੇ ਐਂਬੂਲੈਂਸ ਚਾਲਕ ਹੈਗੇ ਨੇ, ਐਂਬੂਲੈਂਸ ਦੇ ਪਾਇਲਟ ਹੈਗੇ ਨੇ ਜਾਂ ਐਂਬੂਲੈਂਸ ਦੇ ਅਟੈਂਡੈਂਟ ਹੈਗੇ ਨੇ, ਉਹ ਸਾਰੇ ਹੈ ਤਾਂ ਪੰਜਾਬ ਦੇ ਵਾਸੀ ਨੇ, ਪੰਜਾਬ ਦੇ ਨਾਗਰਿਕ ਨੇ ਜਿਹਨਾਂ ਨੂੰ ਕੰਮ ਮਿਲਿਆ ਹੋਇਆ। ਉਹਨਾਂ ਦੇ ਨਾਲ ਧੱਕਾ ਹੋਣ ਦਾ ਕਾਰਨ ਕੀ ਹੈ? ਕੀ ਉਹ punjab sarkar ਦੀ ਜਦੋਂ ਇਲੈਕਸ਼ਨ ਹੁੰਦੀ ਹੈ ਵੋਟ ਨਹੀਂ ਪਾਉਂਦੇ ਹੈਗੇ?
ਜੀ ਬਿਲਕੁਲ ਜੀ, ਤੁਸੀਂ ਸਾਡੇ ਮੂੰਹੋਂ ਕਦੇ ਵੀ punjab sarkar ਮੁਰਦਾਬਾਦ ਦਾ ਨਾਅਰਾ ਨਹੀਂ ਸੁਣਿਆ ਹੋਊਗਾ, ਖਾਸ ਕਰ 108 ਐਂਬੂਲੈਂਸ ਦੇ ਯੂਨੀਅਨ ਵੱਲੋਂ।
ਜੀ। ਜੀ।
ਅਸੀਂ ਬਹੁਤ ਟਾਈਮ ਇਹਨਾਂ ਦੀ ਵੇਟ ਕੀਤੀ, ਅੱਜ ਵੀ ਅਸੀਂ ਸੀਐਮ ਸਾਹਿਬ ਨੂੰ ਮਾੜਾ ਨਹੀਂ ਕਹਿੰਦੇ, ਪਰ ਚੰਗੇ ਬਣ ਕੇ ਸਾਨੂੰ ਮਿਲਦਾ ਕੀ ਹੈ? ਇਹਨਾਂ ਨੇ ਤਾਂ ਕੱਢ ਤਾਂ ਵੈਸੇ ਵੀ ਦੇਣਾ ਸੀ, ਜੇ ਮਾਨ ਸਰਕਾਰ ਮੁਰਦਾਬਾਦ ਕਹਿ ਦਈਏ ਫੇਰ ਵੀ ਕੱਢ ਦੇਣਾ।
ਹੂੰ।
ਜੇ ਅਸੀਂ ਕੋਈ ਚੰਗਾ ਕਿਹਾ, ਸੀਐਮ ਸਾਹਿਬ ਦੇ ਨਾਲ ਖੜਦੇ ਹਾਂ, ਸਿਹਤ ਮੰਤਰੀ ਦੇ ਨਾਲ ਖੜਦੇ ਹਾਂ, ਖਜ਼ਾਨੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਵੀ ਸਾਨੂੰ ਟਰਮੀਨੇਸ਼ਨ ਲੈਟਰ ਮਿਲਦੇ ਆ, ਤੇ ਫਿਰ ਅਸੀਂ ਕਿੱਧਰ ਜਾਈਏ?
ਜੀ। ਹੂੰ।
ਇਹ ਟਰਮੀਨੇਸ਼ਨ ਸਿਹਤ ਵਿਭਾਗ ਨੇ ਕਰਨਾ ਹੁੰਦਾ ਜਾਂ ਜਿਹੜੀ ਕੰਪਨੀ ਨਾਲ ਤੁਹਾਡਾ ਐਗਰੀਮੈਂਟ ਉਹਨੇ ਕਰਨਾ ਹੁੰਦਾ?
ਨਹੀਂ, ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਹੀ ਆਉਂਦੇ ਆ ਨਾ ਹੁਕਮ। ਜਦੋਂ ਅਸੀਂ ਖਿਲਾਫ ਬੋਲਦੇ ਆ ਤਾਂ ਆਰਡਰ ਤਾਂ ਉੱਥੇ ਹੀ ਪਾਸ ਹੋਣਾ। ਜੇ ਐਮਡੀ ਕਾਰਪੋਰੇਸ਼ਨ ਜਾਂ ਸਿਹਤ ਮੰਤਰੀ ਕਵੇ ਵੀ ਕਹਿ ਦੇਣ ਵੀ ਤੁਸੀਂ ਇਹ ਗੱਲ ਨਹੀਂ ਬਰਦਾਸ਼ਤ ਹੋਣੀ, ਤੁਸੀਂ ਪੰਜਾਬ ਦੇ, ਅਸੀਂ ਤਾਂ ਰੁਜ਼ਗਾਰ ਦੇਣ ਵਾਲੀ ਸਰਕਾਰ ਆ, ਤੁਸੀਂ ਸਾਡੇ ਮੁਲਾਜ਼ਮਾਂ ਨਾਲ ਧੱਕਾ ਕਰ ਰਹੇ ਹੋ, ਤਾਂ ਕੰਪਨੀ ਦੀ ਇੰਨੀ ਕਿੱਥੇ ਜ਼ਰੂਰਤ ਹੈ ਵੀ ਉਹ ਸਾਨੂੰ ਕੱਢ ਜਾਵੇ ਤੇ ਉਹ ਘਪਲਾ ਕਰ ਜਾਵੇ।
ਹੂੰ ਜੀ ਜੀ।
ਅੱਜ ਹੀ ਇਹਨਾਂ ਵਿਰੁੱਧ ਇਨਕੁਆਇਰੀ ਖੋਲ ਦੇਣ ਤੇ 10-20 ਦਿਨਾਂ ਦਾ ਕੰਮ ਆ, ਸਾਰਾ ਕੁਝ ਨਿਕਲ ਆਉਣਾ ਸਰ।
ਜਿਹੜੀਆਂ 108 ਦੀਆਂ ਭਰਤੀਆਂ ਨੇ ਉਹ punjab sarkar ਦੇ ਅਧੀਨ ਹੁੰਦੀਆਂ ਨੇ ਜਾਂ ਕੰਪਨੀ ਡਾਇਰੈਕਟ ਕਰਦੀ ਹੈ?
ਨਹੀਂ, ਕੰਪਨੀ ਡਾਇਰੈਕਟ ਕਰਦੀ ਹੈ ਜੀ।
ਤੇ ਫਿਰ ਜਦੋਂ ਇਹ ਡਾਇਰੈਕਟ ਭਰਤੀ ਹੁੰਦੀ ਹੈ, ਉਸ ਵੇਲੇ ਪੰਜਾਬ ਨੇ ਕੋਈ ਮਾਪਦੰਡ ਨਹੀਂ ਦੇਖਿਆ ਵੀ ਕਿਸ ਤਰ੍ਹਾਂ ਦੇ ਇਨਸਾਨ ਰੱਖੇ ਜਾਣੇ ਨੇ, ਕਿੰਨੇ ਕੁ ਕੈਪੇਬਲ ਹੈਗੇ ਨੇ, ਕਿ ਕਿਸ ਤਰ੍ਹਾਂ ਉਹਨੂੰ ਕੱਢ ਸਕਦੇ ਆ, ਕਿਹੜੇ ਕਿਹੜੇ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਬਿਲਕੁਲ ਜੀ, ਇਕਰਾਰਨਾਮੇ ਦੇ ਵਿੱਚ ਸਾਰੀਆਂ ਸ਼ਰਤਾਂ, ਪਰ ਉਹਦੀ ਇੱਕ ਤਾਂ ਉਲੰਘਣਾ ਹੁੰਦੀ ਹੈ, ਘੋਰ ਉਲੰਘਣਾ ਕਰ ਰਹੀ ਹੈ ਇਹ ਕੰਪਨੀ, ਛਿੱਕੇ ਟੰਗ ਕੇ ਉਸ ਹੁਕਮਾਂ ਨੂੰ punjab sarkar ਦਿਆਂ ਨੂੰ।
ਜੀ।
ਇਹ ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁਲੀ ਹੋਈ ਹੈ। ਜਿਹੜੀ ਹਰ ਰੋਜ਼ ਇਹਨਾਂ ਨੂੰ ਪੈਨਲਟੀ ਪੈਣੀ ਹੁੰਦੀ ਹੈ ਲੱਖਾਂ ਰੁਪਈਆਂ ਦੇ ਵਿੱਚ, ਉਹ ਇਹ ਜਾਲੀ ਹਾਜ਼ਰੀ ਲਵਾ ਕੇ, ਫਰਜ਼ੀ ਹਾਜ਼ਰੀ ਲਵਾ ਕੇ, ਕਾਗਜ਼ਾਂ ਦੇ ਵਿੱਚ ਉਹ ਗੱਡੀ ਨੂੰ ਚਾਲੂ ਰੱਖ ਕੇ ਉਹ ਲੱਖਾਂ ਕਰੋੜਾਂ ਰੁਪਈਆ punjab sarkar ਦੇ ਖਜ਼ਾਨੇ ਨੂੰ ਚੂਨਾ ਲਾ ਰਹੀ ਹੈ।
ਹੂੰ। ਇੱਕ ਹੋਰ ਮੈਂ ਖਬਰ ਪੜ੍ਹ ਰਿਹਾ ਸੀਗਾ, ਤੁਹਾਡੇ ਮੁਤਲਕ ਹੀ ਆਈ ਹੋਈ ਸੀਗੀ, ਜਿਹਦੇ 'ਤੇ ਲਿਖਿਆ ਹੋਇਆ ਸੀਗਾ ਵੀ ਬਣਦਾ 10,000 ਰੁਪਏ ਸੀਗਾ ਲੇਕਿਨ ਪਾਇਆ 50,000 ਰੁਪਏ ਹੋਇਆ। ਇਹ ਕਿਸ ਤਰ੍ਹਾਂ ਹੁੰਦਾ, ਕੀ ਸੰਭਵ ਬਣਦੀ ਹੈ ਗੱਲ ਇਹ?
ਜੀ ਬਿਲਕੁਲ ਜੀ, ਜਿਸ ਤਰ੍ਹਾਂ ਅਸੀਂ ਉਹ ਗੱਡੀ ਦੀ ਜਿਹੜੀ ਐਂਬੂਲੈਂਸ ਗੰਗਾ ਨਗਰ ਸੀ, ਜਦੋਂ ਅਸੀਂ ਉਹਦੀ ਇੱਕ ਦਿਨ ਪਹਿਲਾਂ ਆਵਾਜ਼ ਉਠਾਉਣੇ ਆ ਤਾਂ ਦੂਜੇ ਦਿਨ ਕਿੱਦਾਂ ਉਹ ਉਹਨਾਂ ਨੂੰ ਕਿਹਾ ਜਾਂਦਾ ਡਰਾਈਵਰ ਨੂੰ ਵੀ ਜਲਦੀ ਲੈ ਕੇ ਉਹ ਐਂਬੂਲੈਂਸ ਠੀਕ ਹੋ ਚੁੱਕੀ ਆ।
ਜੀ। ਹੂੰ ਹੂੰ
ਉਹ ਐਂਬੂਲੈਂਸ ਉਹ ਮੈਂ ਸਾਰਾ ਉਹਦਾ ਪਤਾ ਕਰਾਇਆ, ਉਹ ਜੇ ਕੰਮ ਵੀ ਆ ਤਾਂ 1 ਤੇ 2 ਦਿਨਾਂ ਦਾ ਸੀ।
ਜੀ।
ਇਹਨਾਂ ਨੇ ਕਿਉਂ ਉਹਨੂੰ ਇੱਕ ਮਹੀਨੇ ਦੇ ਉਹ ਸਾਲ ਦੇ ਵਿੱਚ ਸਾਰਾ ਘੱਟੋ ਘੱਟ ਉਹ 4 ਤੋਂ 5 ਮਹੀਨੇ ਗੰਗਾ ਨਗਰ ਜਾ ਚੁੱਕੀ ਹੈ।
ਹੂੰ। ਤੇ ਹੁਣ
3-4 ਵਾਰ 2-2 ਮਹੀਨੇ ਉੱਥੇ ਖੜਾ ਦਿੰਦੇ ਆ। ਉਹਦਾ ਵੱਡੀ ਪੱਧਰ ਤੇ ਜਿਹੜਾ ਡੀਜ਼ਲ ਬਚਾਇਆ ਜਾਂਦਾ, ਇੱਕ ਮਹੀਨਾ ਖੜ ਗਈ ਤਾਂ ਫਰਜ਼ ਕਰੋ ਉਹਦਾ ਰੋਜ਼ ਦਾ 1000-1500 ਦਾ ਡੀਜ਼ਲ ਖਾਂਦੀ ਹੈ, ਤਾਂ 30 ਤੋਂ 40 ਹਜ਼ਾਰ ਦਾ ਡੀਜ਼ਲ ਬਚਾ ਲਿਆ ਇਹਨਾਂ ਨੇ, ਉੱਪਰੋਂ ਸਰਕਾਰ ਤੋਂ ਪੈਸੇ ਲੈ ਗਏ ਉਹਦੇ।
ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਦੋ ਦਿਨਾਂ 'ਚ ਠੀਕ ਹੋ ਜਾਣੀ ਚਾਹੀਦੀ, ਇਸੇ ਤਰ੍ਹਾਂ ਹੀ ਹੁਣ ਪਟਿਆਲਾ ਦੇ ਵਿੱਚ ਮਰਦੇੜੀ ਪਿੰਡ ਹੈਗਾ ਬਲਵੇੜਾ ਰੋਡ ਦੇ ਉੱਪਰ, ਉੱਥੇ ਵੀ 6 ਤੋਂ 7 ਐਂਬੂਲੈਂਸਾਂ ਠੀਕ ਹੋਣ ਲਈ ਪਹੁੰਚੀਆਂ ਨੇ। ਕੀ ਲੱਗਦਾ ਕਿ ਇਸ ਤਰ੍ਹਾਂ ਛੋਟੇ ਛੋਟੇ ਸਟੇਸ਼ਨਾਂ ਤੇ ਜਾ ਕੇ ਐਂਬੂਲੈਂਸਾਂ ਮੁਰੰਮਤ ਹੋ ਸਕਦੀਆਂ ਨੇ?
ਜੀ ਬਿਲਕੁਲ, ਇਹ ਜਿਹੜੀਆਂ ਅਸੀਂ ਆਵਾਜ਼ ਇਹਨਾਂ ਖਿਲਾਫ ਉਠਾਈ ਹੈ ਉਹਦੇ ਡਰ ਕਾਰਨ ਉਹ ਇਹ ਕੰਮ ਤਾਂ ਕਰਵਾ ਰਹੇ ਆ, ਪਰ ਇਹ ਫੇਰ ਮੈਂ punjab sarkar ਨੂੰ ਕਹਿਣਾ ਚਾਹਣਾ, ਫੇਰ punjab sarkar ਦੀ ਸੰਪਤੀ ਨੂੰ ਇਹ ਜਿਹੜਾ ਖੋਰਾ ਲਾ ਰਹੀ ਹੈ, ਇਹ ਉਹਨਾਂ ਨੂੰ ਕੰਡਮ ਕਰ ਰਹੀ ਹੈ।
ਜੀ ਜੀ
ਕਿਉਂਕਿ ਤੁਸੀਂ ਦੇਖਿਆ ਹੋਣਾ, ਜੇ ਕੋਈ ਤੁਸੀਂ ਨਵੀਂ ਕਾਰ ਮੋਟਰਸਾਈਕਲ ਲੈਂਦੇ ਹੋ ਤਾਂ ਉਹਦੀ 5 ਸਾਲ ਦੀ ਇੰਜਨ ਦੀ ਗਾਰੰਟੀ ਵਾਰੰਟੀ ਹੁੰਦੀ ਹੈ।
ਜੀ।
ਤਾਂ ਇਹ ਉਹ ਪ੍ਰਾਈਵੇਟ ਛੋਟੀਆਂ ਦੁਕਾਨਾਂ ਤੋਂ ਉਹਦਾ ਕੰਮ ਕਰਾ ਕੇ ਉਹਦਾ ਜਿਹੜਾ ਉਹ ਜਿਹੜੇ ਇਹਨਾਂ ਨੇ ਇਕਰਾਰਨਾਮੇ ਤਹਿਤ ਏਜੰਸੀ ਚੋਂ ਸਰਵਿਸ ਕਰਾਉਣ ਦੀ ਗੱਲ ਕਹੀ ਹੈ, ਤਾਂ ਉਹਦੀ ਵੀ ਉਲੰਘਣਾ ਤੇ ਨਾਲ ਨਾਲ punjab sarkar ਦੀ ਜਿਹੜੀ ਉਹ ਸੰਪਤੀ ਹੈ ਉਹਨੂੰ ਵੱਡੇ ਪੱਧਰ ਤੇ ਜਿਹੜਾ ਕੰਡਮ ਕਰ ਰਹੀ ਹੈ।
ਹੂੰ।
ਅਮਨਦੀਪ, ਇਹ ਤਾਂ ਗੱਲ ਰਹੀ ਇਹਨਾਂ ਦੀ ਮੁਰੰਮਤ ਦੀ, ਕਿਸ ਤਰ੍ਹਾਂ ਕੱਢਮ ਕੀਤਾ ਜਾ ਰਿਹਾ, ਕਿਸ ਤਰ੍ਹਾਂ ਇੰਜਨ ਦੀ ਵਾਰੰਟੀ ਗਰੰਟੀ ਦੀ ਗੱਲ ਹੋ ਰਹੀ ਹੈ, ਲੇਕਿਨ ਜਿਹੜਾ ਅੰਦਰ ਐਂਬੂਲੈਂਸ ਦੇ ਅੰਦਰ ਇੰਸਟਰੂਮੈਂਟਸ ਹੈਗੇ ਨੇ ਮੈਡੀਕਲ ਦੇ, ਤੁਸੀਂ ਦੱਸਿਆ ਉਹ ਵੀ ਸਾਰੇ ਬੇਕਾਰ ਹੋਏ ਪਏ ਨੇ। ਫਿਰ ਅਸੀਂ ਜਿਹੜੀ ਮੈਡੀਕਲ ਫਸਟ ਏਡ ਹੈ ਉਹਦੀ ਆਸ ਤਾਂ ਭੁੱਲ ਹੀ ਜਾਈਏ, ਹੁੰਦੀ ਹੀ ਨਹੀਂ ਹੋਣੀ ਵਿੱਚ ਤੁਹਾਡੇ ਕੋਲ, ਨਾ ਦਵਾਈਆਂ, ਨਾ ਪੱਟੀ, ਨਾ ਕੋਈ ਹੋਰ ਚੀਜ਼।
ਬਿਲਕੁਲ ਜੀ, ਤੁਸੀਂ ਭੁੱਲਣ ਜਾਣ ਦੀ ਗੱਲ ਛੱਡੋ, ਉਹਦਾ ਨੁਕਸਾਨ ਦੇਖਣਾ ਕਿੰਨਾ ਹੋਣਾ ਸਰ।
ਜੀ।
ਇੱਕ ਮੌਤ ਕੱਲ ਹੋ ਗਈ ਹੈ, ਕੀ ਪਤਾ ਜਿਹੜੀਆਂ ਹੋਰ ਐਂਬੂਲੈਂਸਾਂ ਕਿੰਨੀਆਂ ਪੰਜਾਬ ਦੇ ਉਹ ਚਿਰਾਗ ਬੁਝਣੇ ਆ, ਕਿੱਦਾਂ ਪੰਜਾਬ ਦੇ ਨਵ ਜਨਮੇ ਬੱਚੇ ਉਹਨਾਂ 'ਚ ਮੌਤਾਂ ਹੋਣਗੀਆਂ।
ਜੀ।
ਇਹ ਕੰਪਨੀ ਨੇ ਇਹਨਾਂ ਨੇ ਥੋੜੀ ਮੰਨਣਾ ਵੀ ਅਸੀਂ, ਇਹਨਾਂ ਨੇ ਕਹਿਣਾ ਪੰਜਾਬ ਦਾ ਭਲਾ ਕੀਤਾ। ਉਹ ਜਿਹੜੇ ਘਰ ਦਾ ਅੱਜ ਘਰੇ ਜਾ ਕੇ ਆਇਆ, ਉਹਨਾਂ ਦੇ ਘਰ ਦਾ ਹਾਲ ਦੇਖਣ ਵਾਲਾ, ਉਹ ਪੂਰਤੀ ਕਦੇ ਹੋ ਜਾਣੀ ਆ? ਗੱਡੀ ਠੀਕ ਕਰਾ ਲੈਣਗੇ, ਕੰਮ ਵੀ ਕਰਵਾ ਦੇਣਗੇ, ਕੀ ਜਿਹੜੀ ਉਹ ਜਾਨ ਚਲੀ ਗਈ ਉਹਦੀ ਪੂਰਤੀ ਹੈ?
ਜੀ। ਹੂੰ।
ਜੇ ਇਹ ਸਮਾਂ ਰਹਿੰਦੇ ਉਹ ਐਂਬੂਲੈਂਸ ਦਾ ਕੰਮ ਹੁੰਦਾ, ਉਹਦੇ ਵਿੱਚ ਮੈਡੀਸਨ ਹੁੰਦੀ, ਉਹਦੇ ਵਿੱਚ ਜਿਹੜਾ ਟ੍ਰੇਨਡ ਸਟਾਫ ਹੁੰਦਾ, ਸਾਨੂੰ ਨਾ ਕੱਢ ਕੇ ਨਵੇਂ ਬੰਦੇ ਨਾ ਜੁਆਇਨ ਕਰਾਏ ਹੁੰਦੇ, ਤਾਂ ਸ਼ਾਇਦ ਅਸੀਂ ਆਪਣੇ ਤਜਰਬੇ ਦੇ ਹਿਸਾਬ ਨਾਲ ਉਸ ਇਨਸਾਨ ਨੂੰ ਵਾਹਿਗੁਰੂ ਦੀ ਕਿਰਪਾ ਨਾਲ ਬਚਾ ਲੈਣਾ ਸੀ।
ਬਿਲਕੁਲ ਸਹੀ ਗੱਲ ਕਹੀ ਹੈ ਕਿ ਇੱਕ ਤਜਰਬਾ ਵੀ ਵੱਡੀ ਗੱਲ ਹੁੰਦੀ ਹੈ, ਪਰੰਤੂ ਮੈਨੂੰ ਇਹ ਵੀ ਦੱਸੋ ਵੀ ਇਹ ਜਿਹੜੀ ਕੰਪਨੀ ਹੈ ਇਹਦੇ ਕੋਲੋਂ ਕਦੋਂ ਤੋਂ ਠੇਕਾ ਜਿਹੜਾ ਹੈਗਾ ਲਿੱਤਾ ਹੋਇਆ, ਕਿੰਨਾ ਸਮਾਂ ਹੋ ਗਿਆ ਇਸ ਨੂੰ?
2011 ਤੋਂ ਚੱਲ ਰਹੀ ਹੈ ਜੀ ਲਗਾਤਾਰ।
2011 ਤੋਂ ਲਗਾਤਾਰ ਚੱਲ ਰਹੀ ਹੈ ਤੇ 5 ਸਾਲ ਬਾਅਦ ਇਹ ਰੀਨਿਊ ਹੁੰਦਾ ਜੀ?
ਹਾਂਜੀ ਹਾਂਜੀ, ਵਿੱਚ ਦੀ ਇਹਨਾਂ ਨੂੰ 2 ਸਾਲ ਦਾ ਵੀ ਮਿਲਿਆ ਸੀਗਾ ਉਦੋਂ ਕੋਈ ਵੋਟਾਂ ਦੇ ਟਾਈਮ ਤੇ, ਫਿਰ ਇਹਨਾਂ ਨੇ ਜਿਹੜਾ ਉਹ ਸਾਲ ਸਾਲ ਬਾਅਦ ਰੀਨਿਊ ਕਰਦੇ ਆ, ਪਰ 5 ਸਾਲ ਹੀ ਹੁੰਦਾ ਇਹਨਾਂ ਦਾ, 2026 ਤੱਕ ਹੈ ਜੀ।
ਜੀ। ਇਹ ਯਾਨੀ ਕਿ ਚੰਗੀ ਤਰ੍ਹਾਂ ਪੈਰ ਪਸਾਰ ਚੁੱਕੇ ਨੇ ਹੁਣ।
ਜੀ ਬਿਲਕੁਲ ਜੀ, ਪੈਰ ਪਸਾਰ ਛੱਡੋ ਜੀ, ਇਹ ਤਾਂ ਜੜਾਂ ਜਿਹੜੀਆਂ ਪੰਜਾਬ ਦੇ ਵਿੱਚ ਇਹਦੀਆਂ ਲੱਗ ਚੁੱਕੀਆਂ।
ਜੀ।
ਇਹਨੂੰ ਕੱਢਣ ਲਈ ਜੇਕਰ punjab sarkar ਸਾਥ ਦੇਊਗੀ ਤਾਂ ਨਿਕਲ ਸਕਦੀ ਹੈ, ਨਹੀਂ ਇਹ ਛੋਟੇ ਮੋਟੇ ਕੋਈ ਬੰਦੇ ਦਾ ਵੱਸ ਦਾ ਰੋਗ ਨਹੀਂ, ਕਿਉਂਕਿ ਇਹ ਹਰ ਸਾਲ ਕਰੋੜਾਂ ਰੁਪਈਆ ਜਿਹੜਾ ਉਹ ਪਤਾ ਨਹੀਂ ਕਿੱਥੇ ਵੰਡਦੇ ਆ, ਕਿਹੜੇ ਅਫਸਰਾਂ ਨੂੰ ਗਿਫਟ ਦਿੰਦੇ ਆ।
ਹੂੰ।
ਉਹ ਗਿਫਟਾਂ ਦਾ ਮੁੱਲ ਤਾਂ ਅਫਸਰ ਤਾਰਨਗੇ ਜੀ, ਜਿਨ੍ਹਾਂ ਨੂੰ ਕੋਈ ਦੀਵਾਲੀ ਤੇ ਗਿਫਟ ਜਾਂਦੇ ਆ ਜਾਂ ਡਿਨਰ ਕਰਦੇ ਆ ਇਹ ਅਫਸਰਾਂ ਨਾਲ ਪੰਜਾਬ ਦੇ ਨਾਲ, ਤਾਂ ਉਹ ਮੁੱਲ ਤਾਂ ਤਾਰਨਗੇ ਨਾ ਇਹਨਾਂ ਨੂੰ। ਪੰਜਾਬ ਦੇ ਵਿੱਚ ਉਹ ਜਾਨਾਂ ਲੈਣ ਲਈ ਇਹਨਾਂ ਨੂੰ ਉਹ ਭੇਜਣਗੇ?
ਯਾਨੀ ਕਿ ਉਹ ਵੱਡੇ ਵੱਡੇ ਗਿਫਟਾਂ ਦੇ ਅੱਗੇ ਲੋਕਾਂ ਦੀ ਜਾਨ ਕੁਝ ਨਹੀਂ ਹੈਗੀ।
ਬਿਲਕੁਲ ਨਹੀਂ ਜੀ।
ਫਿਰ ਅਸੀਂ ਕਹਿ ਸਕਦੇ ਹਾਂ ਕਿ ਫਿਰ ਜਿਹੜੀ ਕਹਾਵਤ ਸੀਗੀ ਕਿ ਇਹ ਦੇਸ਼ ਤਾਂ ਰੱਬ ਭਰੋਸੇ ਚੱਲ ਰਿਹਾ, ਤੇ ਸਾਡਾ ਪੰਜਾਬ ਵੀ ਹੁਣ ਰੱਬ ਦੇ ਭਰੋਸੇ ਹੋ ਗਿਆ।
ਬਿਲਕੁਲ ਜੀ, ਪੰਜਾਬ ਵੀ ਰੱਬ ਦੇ ਭਰੋਸੇ ਆ। ਜਿਹੜੀ 108 ਹੈ ਉਹਦਾ ਤਾਂ ਮੈਨੂੰ ਲੱਗਦਾ ਰੱਬ ਵੀ ਉਹ ਤੋਂ ਮੂੰਹ ਮੋੜ ਲੈਣਾ, ਜਿਸ ਟਾਈਮ ਉਹਦੇ ਵਿੱਚ ਕੁਤਾਹੀਆਂ ਹੋ ਰਹੀਆਂ, ਮੌਤਾਂ ਹੋ ਰਹੀਆਂ ਸਿਸਟਮ ਦੇ ਘਾਟ ਕਾਰਨ, ਤਾਂ ਪ੍ਰਮਾਤਮਾ ਨੇ ਵੀ ਸ਼ਾਇਦ ਕਿਤੇ ਨਾ ਕਿਤੇ ਮੂੰਹ ਮੋੜ ਲੈਣਾ।
ਹੂੰ। ਹੂੰ। ਹੁਣ ਤੱਕ ਦਾ ਤੁਹਾਡਾ ਜਿਹੜਾ ਪ੍ਰੋਟੈਸਟ ਹੈ ਆਪਣੇ ਆਪਣੇ ਸ਼ਹਿਰਾਂ 'ਚ ਚੱਲ ਰਿਹਾ ਸੀਗਾ, ਇਸ ਤੋਂ ਅੱਗੇ ਵੱਲ ਵੀ ਕੋਈ ਸਟੈਪ ਸੋਚਿਆ ਜੇਕਰ ਸਰਕਾਰ ਫੇਰ ਵੀ ਨਹੀਂ ਜਾਗਦੀ?
ਜੀ ਬਿਲਕੁਲ ਜੀ, ਅਸੀਂ ਆਉਣ ਵਾਲੇ ਦਿਨਾਂ 'ਚ 1-2 ਦਿਨਾਂ ਤੱਕ ਅਸੀਂ ਇੱਕ ਜਗ੍ਹਾ ਜਿਹੜੀ ਮੋਹਾਲੀ ਉਹ ਭੁੱਖ ਹੜਤਾਲ ਤੇ ਬੈਠਾਂਗੇ, ਸਾਡੇ ਨਾਲ ਕੁਝ ਲੇਡੀ ਸਟਾਫ ਵੀ ਹੈ।
ਜੀ।
ਅਗਰ ਕੋਈ ਨਹੀਂ ਸੁਣਵਾਈ ਹੁੰਦੀ, ਆਏ ਦਿਨ ਹੀ ਇਹਨਾਂ ਨੇ ਸਾਡੇ ਮੁਲਾਜ਼ਮ 2-2 4-4 ਕੱਢ ਕੇ ਕੱਢਣੇ ਆ, ਤੇ ਉਹ ਫਿਰ ਇਹ ਕੀ ਕਰ ਰਹੀ ਹੈ ਕੰਪਨੀ, ਝਾਂਸਾ ਦੇ ਕੇ ਉਹਨਾਂ ਨੂੰ ਸਰਕਾਰੀ ਨੌਕਰੀ ਕਹਿ ਕੇ ਜਾਂ ਉਹਨਾਂ ਨੂੰ ਪੱਕੀ ਨੌਕਰੀ ਕਹਿ ਕੇ ਜਾਂ ਵੱਧ ਤਨਖਾਹ ਕਹਿ ਕੇ ਨਵੇਂ ਨੌਜਵਾਨ ਮੁੰਡੇ ਉਹਨਾਂ ਨੂੰ 30-30 ਹਜ਼ਾਰ ਰੁਪਏ ਲੈ ਕੇ ਭਰਤੀ ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਜੁਆਇਨ ਕਰਾ ਰਹੀ ਹੈ ਇੱਕ ਇੱਕ ਦਿਨ ਦੀ ਟ੍ਰੇਨਿੰਗ ਦੇ ਕੇ, ਤਾਂ ਕਿ ਜਲਦੀ ਜਿਹੜੀ ਉਹ ਜਿੱਦਾਂ ਕੱਢ ਰਹੀ ਹੈ ਸਾਨੂੰ ਵੱਡੇ ਪੱਧਰ ਤੇ, ਤਾਂ ਜਲਦੀ ਉਹਦੀ ਪੂਰਤੀ ਕੀਤੀ ਜਾਵੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਫਿਰ ਸੀਐਮ ਸਾਹਿਬ ਨੂੰ ਜਾਂ ਸਿਹਤ ਮੰਤਰੀ ਸਾਹਿਬ ਨੂੰ ਆਪ ਹੀ ਉਹਦੀਆਂ ਚਾਬੀਆਂ ਸੌਂਪ ਦੇਵਾਂਗੇ, ਕਿਉਂਕਿ ਸਾਡੇ ਕੋਲੇ ਲੜਨ ਦੀ ਇੰਨੀ ਸ਼ਕਤੀ ਤਾਂ ਨਾ ਸਾਡੇ ਕੋਲੇ ਪੈਸਾ, ਨਾ ਸਾਡੀ ਕੋਈ ਐਡੀ ਤਗੜੀ ਜਥੇਬੰਦੀ ਆ।
ਹੂੰ।
ਅਸੀਂ ਤਾਂ ਸੀਐਮ ਮਾਨ ਸਾਹਿਬ ਅੱਗੇ ਅਰਜ਼ ਕਰ ਸਕਦੇ ਹਾਂ ਵੀ ਮਾਨ ਸਾਹਿਬ, ਅਸੀਂ ਤੁਹਾਡਾ ਸਾਥ ਦੇਣਾ ਤੇ ਤੁਸੀਂ ਸਾਡੇ ਨਾਲ ਇੰਨਾ ਧੱਕਾ ਜਿਹੜਾ ਨਾ ਕਰੋ, ਪੰਜਾਬ ਦੇ ਵਸਨੀਕਾਂ ਨਾਲ ਧੱਕਾ ਨਾ ਕਰੋ।
ਸੋ ਅਸੀਂ ਉਮੀਦ ਕਰਾਂਗੇ ਤੁਹਾਡੀ ਗੱਲ ਸਰਕਾਰ ਜਲਦੀ ਸੁਣੇ ਤੇ 108 ਐਂਬੂਲੈਂਸ ਤੰਦਰੁਸਤ ਹੋ ਕੇ ਲੋਕਾਂ ਦੀ ਸੇਵਾ ਕਰੇ। ਧੰਨਵਾਦ ਜੀ।
ਜੀ ਜੀ ਬਾਈ ਜੀ, ਧੰਨਵਾਦ ਜੀ।